Jalandhar ਵੈਸਟ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ। ਚੋਣਾਂ ਅ, ਹੁਣ ਖਤਮ ਹੋ ਗਈਆਂ ਨੇ, ਵੋਟਾਂ ਪੈ ਗਈਆਂ ਨੇ, ਲੋਕਾਂ ਨੇ ਆਪਣੇ ਆਪਣੇ ਮਤਦਾਨ ਦਾ ਉਪਯੋਗ ਕੀਤਾ ਹੈ ਤੇ ਉਸ ਤੋਂ ਬਾਅਦ ਜੋ ਉਮੀਦਵਾਰ ਇਸ ਮੈਦਾਨ ਦੇ ਵਿੱਚ ਉਤਰੇ ਹੋਏ ਸੀਗੇ, ਹੁਣ ਉਹ ਰਿਲੈਕਸ ਮੋਡ ਦੇ ਉੱਤੇ ਨੇ, ਕਿਉਂਕਿ ਦੋ ਦਿਨ ਦਾ ਆਰਾਮ ਮਿਲਿਆ ਹੈ ਤੇ ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਯਾਨੀ ਪਰਸੋਂ ਜਿਹੜਾ ਹੈ ਉਹ ਨਤੀਜਾ ਆਵੇਗਾ। ਈਵੀਐਮ ਮਸ਼ੀਨਾਂ ਦੇ ਵਿੱਚ ਕਈ ਉਮੀਦਵਾਰਾਂ ਦੇ ਜਿਹੜੇ ਹੈਗੇ ਆ ਉਹ ਭਵਿੱਖ ਇਸ ਵਕਤ ਕੈਦ ਨੇ। ਤੇਰਾਂ ਤਰੀਕ ਨੂੰ ਖੁੱਲ੍ਹਣਗੇ ਤੇ ਤੇਰਾਂ ਤਰੀਕ ਨੂੰ ਸਭ ਕੁਝ ਪਤਾ ਲੱਗ ਜਾਵੇਗਾ, ਪਰ ਉਸ ਤੋਂ ਪਹਿਲਾਂ ਕੀ ਕੁਝ ਰਿਲੈਕਸ ਮੋਡ ਚੱਲ ਰਿਹਾ ਹੈ, ਉਸ ਬਾਰੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਮਹਿੰਦਰ ਭਗਤ ਹੋਰੀ ਸਾਡੇ ਨਾਲ ਨੇ, ਆਪ ਦੇ ਉਮੀਦਵਾਰ ਨੇ। ਉਹਨਾਂ ਦਾ ਪੂਰਾ ਪਰਿਵਾਰ ਇਸ ਵਕਤ ਘਰ ਦੇ ਵਿੱਚ ਹੈ, ਰਿਲੈਕਸ ਮੋਡ ਦੇ ਉੱਤੇ ਹੈ ਅਤੇ ਖੁਸ਼ੀ ਵੀ ਕਾਫੀ ਜਿਹੜੀ ਹੈਗੀ ਉਹ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਵੋਟਾਂ ਪਈਆਂ ਨੇ ਜਾਂ ਫਿਰ ਜੋ ਕੁਝ ਵੀ ਹੋਇਆ ਹੈ, ਉਸ ਤੋਂ ਸਾਫ਼-ਸਾਫ਼ ਜ਼ਾਹਿਰ ਹੁੰਦਾ ਹੈ ਕਿ ਸ਼ਾਇਦ ਇਸ ਵਾਰ ਭਗਤ ਹੋਰੀ ਜਿਹੜੇ ਨੇ ਉਹ ਜਿੱਤ ਸਕਦੇ ਨੇ। ਮੈਂ ਅ, ਭਗਤ ਜੀ ਦੇ ਪਿਤਾ ਜੀ ਨਾਲ ਗੱਲਬਾਤ ਪਹਿਲਾਂ ਜ਼ਰੂਰ ਕਰੂੰਗਾ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਲੈ ਕੇ ਇਹ ਅ, ਘਰੋਂ ਨਿਕਲੇ ਸੀਗੇ। ਉਹਦਾ ਸਰ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਮੈਂ ਤੁਹਾਡੇ ਤੋਂ ਹੀ ਗੱਲਬਾਤ ਸ਼ੁਰੂ ਕਰੂੰਗਾ।
ਧੰਨਵਾਦ।
ਕਿੰਨੀ ਕੁ ਖੁਸ਼ੀ ਅ, ਇਸ ਵਕਤ ਲੱਗ ਰਹੀ ਹੈ? ਅੱਜ ਤਾਂ ਚਲੋ ਰਿਲੈਕਸ ਮੋਡ ਹੈ, ਬੱਚਾ ਕਾਫੀ ਚਿਰ ਬਾਅਦ ਤੁਹਾਡੇ ਕੋਲ ਆਇਆ ਹੈਗਾ ਹੈ, ਸਾਰੇ ਦਿਨ ਫੀਲਡ ਦੇ ਵਿੱਚ ਰਹਿਣਾ ਤੇ ਉਸ ਤੋਂ ਬਾਅਦ ਅੱਜ ਰਿਲੈਕਸ ਮੋਡ ਦੇ ਉੱਤੇ ਮਨ ਦੇ ਵਿੱਚ ਕਿੰਨੀ ਖੁਸ਼ੀ ਹੈ?
ਹਾਂਜੀ, ਮਨ 'ਚ ਬਹੁਤ ਖੁਸ਼ੀ ਹੋਈ ਹੈ ਕਿ ਜਿਹੜਾ ਇੰਨੇ ਦਿਨ ਇਹਨਾਂ ਨੇ ਮਿਹਨਤ ਕੀਤੀ ਹੈ, ਹਿੰਮਤ ਕੀਤੀ ਹੈ ਸਾਡੀ, ਉਹਦੇ ਨਾਲ ਅੱਜ ਕੁਛ ਬੜਾ ਆਪਣੇ ਆਪ ਨੂੰ ਅਸੀਂ ਰਿਲੀਫ ਮਹਿਸੂਸ ਕਰਨੇ ਪਏ ਹਾਂ ਕਿ ਅੱਜ ਜਿਹੜਾ ਬੜਾ ਅਸੀਂ ਜਿਹੜਾ ਕੰਮ ਆਪਣਾ ਹੈ ਉਸਨੂੰ ਪੂਰਾ ਕਰਕੇ ਤਾਂ ਅੱਜ ਰਿਲੀਫ ਮਹਿਸੂਸ ਕਰ ਰਹੇ
ਹੂੰ। ਅੱਛਾ, ਤੁਸੀਂ ਵੀ ਪਹਿਲਾਂ ਅ, ਇੱਕ ਸਮਾਂ ਸੀ ਤੁਸੀਂ ਲੈ ਚੋਣਾਂ ਲੜੀਆਂ ਨੇ, ਮੰਤਰੀ ਵੀ ਰਹੇ ਹੋ ਤੁਸੀਂ, ਤੁਸੀਂ ਵੀ ਚੋਣਾਂ ਲੜੀਆਂ, ਉਸ ਤੋਂ ਬਾਅਦ ਇੱਕ ਰਿਲੈਕਸ ਡੇ ਹੁੰਦਾ ਸੀਗਾ, ਤੁਸੀਂ ਕਿਵੇਂ ਰਿਲੈਕਸ ਕਰਦੇ ਸੀਗੇ ਤੇ ਕੀ ਇਹੀ ਜਿਵੇਂ ਤੁਸੀਂ ਰਿਲੈਕਸ ਕਰਦੇ ਸੀ ਆਪਣੇ ਅ, ਪੁੱਤਰ ਨੂੰ ਜਿਹੜਾ ਹੈਗਾ ਮਹਿੰਦਰ ਭਗਤ ਹੋਰਾਂ ਨੂੰ ਦੱਸਿਆ ਕਿ ਕਿਵੇਂ ਰਿਲੈਕਸ ਕਰੀਦਾ ਹੈਗਾ ਹੈ?
ਹਾਂ। ਹਾਂਜੀ। ਹਾਂ ਜੀ, ਅਸੀਂ ਤਾਂ ਬਿਲਕੁਲ ਹੀ ਆ ਕੇ ਲੇਟ ਜਾਂਦੇ ਹੁੰਦੇ ਸੀ, ਇੰਨੀ ਥਕਾਨ ਹੋ ਜਾਂਦੀ ਸੀ।
ਅੱਛਾ। ਹੂੰ।
ਇਹਦੀ ਬੜੀ ਬਹਾਦਰੀ ਹੈ ਕਿ ਜਿਹੜਾ ਇੰਨਾ ਅੱਜ ਵੀ ਮੈਂ ਲੱਗਿਆ ਫਿਰਦਾ ਪਿਆ।
ਹੂੰ। ਹੂੰ।
ਅਸੀਂ ਤਾਂ ਬਹੁਤ ਥੱਕ ਜਾਂਦੇ ਸੀ।
ਅੱਛਾ, ਅੱਜ ਵੀ ਮੀਟਿੰਗ ਕਰ ਰਹੇ ਨੇ ਮੇਰੇ ਖਿਆਲ ਨਾਲ ਵਰਕਰਾਂ ਦੇ ਨਾਲ ਇਹ।
ਹਾਂ, ਮੀਟਿੰਗ ਕਰ ਰਹੇ ਨੇ।
ਸਟੈਮਿਨਾ ਦੇਖ ਕੇ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਬਈ ਜਦੋਂ ਮੈਂ ਸੀਗਾ, ਜਦੋਂ ਚੋਣਾਂ ਹੁੰਦੀਆਂ ਸੀਗੀਆਂ, ਉਦੋਂ ਮੈਂ ਅ, ਵੋਟਾਂ ਖਤਮ ਹੁੰਦੀਆਂ ਸੀ, ਵੋਟਾਂ ਪੈ ਜਾਂਦੀ ਸੀ, ਉਸ ਤੋਂ ਬਾਅਦ ਆ ਕੇ ਸਿੱਧਾ ਲੇਟ ਜਾਣਾ ਸੀ, ਪਰ ਮੇਰਾ ਬੇਟਾ ਹਾਲੇ ਵੀ ਉਹ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ, ਉਦੋਂ ਕਿੰਨੀ ਕੁ ਖੁਸ਼ੀ ਹੁੰਦੀ ਹੈ ਐਜ਼ ਅ ਪਿਓ?
ਬਹੁਤ ਖੁਸ਼ੀ ਹੁੰਦੀ ਹੈ ਜੀ ਕਿ ਹਾਲੀ ਮਤਲਬ ਕਿ ਚਲੋ ਬੜੀ ਹਿੰਮਤ ਨਾਲ, ਬੜੀ ਕਰ ਰਹੇ ਨੇ ਤੇ ਇਸ ਗੱਲ ਨਾਲ ਬੜੀ ਖੁਸ਼ੀ ਹੁੰਦੀ ਆ ਕਿ ਇਹਨਾਂ 'ਚ ਬੜੀ ਹਿੰਮਤ ਹੈ। ਤਾਂ ਮੈਂ ਵੀ ਇਸੇ ਉਮਰ ਦਾ, ਜਦ ਮੈਂ ਪਹਿਲਾਂ ਇਲੈਕਸ਼ਨ ਲੜਿਆ ਸੀ ਨਾ, ਮੇਰੀ ਵੀ ਪੈਂਹਠ ਸਾਲ ਉਮਰ ਸੀ, ਤਾਂ ਇਹਨਾਂ ਦੀ ਵੀ ਪੈਂਹਠ ਸਾਲ ਨਾਲੋਂ ਜ਼ਿਆਦਾ ਉਮਰ ਹੋ ਗਈ ਹੈ।
ਹੂੰ ਹੂੰ ਹੂੰ
ਤਾਂ ਇਹ ਵੀ ਬੜੀ ਹਿੰਮਤ ਨਾਲ ਇਲੈਕਸ਼ਨ ਲੜਦੇ ਪਏ ਨੇ ਔਰ ਇਹਨਾਂ ਨੇ ਲੜਿਆ ਇਲੈਕਸ਼ਨ, ਤਾਂ ਅੱਗੇ ਵੀ ਦੋ ਇਲੈਕਸ਼ਨ ਲੜੇ ਨੇ ਤੇ ਐਤਕੀ ਵੀ ਇਲੈਕਸ਼ਨ ਲੜੇ ਇਹਨਾਂ ਨੇ ਬੜੀ।
ਠੀਕ ਹੈ, ਠੀਕ ਹੈ। ਮੈਂ ਭਗਤ ਜੀ ਨਾਲ ਗੱਲਬਾਤ ਕਰੂੰਗਾ। ਭਗਤ ਜੀ, ਅਹ ਪਿਤਾ ਜੀ ਨੇ ਕੋਈ ਗੱਲ ਆਖੀ ਤੁਹਾਨੂੰ ਕਿ ਬਈ ਰਿਲੈਕਸ ਕਿਵੇਂ ਕਰੀਦਾ ਹੈਗਾ, ਇੰਨੇ ਚਿਰ ਦੇ ਮਿਹਨਤ ਤੋਂ ਬਾਅਦ ਤੇ ਇੰਨੇ ਅਹ, ਧੁੱਪ ਦੇ ਵਿੱਚ, ਧੁੱਪ ਦਿਨ ਰਾਤ ਸਾਰਾ ਇੱਕ ਕਰ ਦੇਣਾ, ਤੇ ਉਸ ਤੋਂ ਬਾਅਦ ਜਦੋਂ ਦੋ ਦਿਨ ਦਾ ਰਿਲੈਕਸ ਮਿਲਦਾ ਹੈ ਤੇ ਉਦੋਂ ਕਿਵੇਂ ਤੁਸੀਂ ਰਿਲੈਕਸ ਮੋਡ ਦੇ ਉੱਤੇ ਜਾਂਦੇ ਹੋ? ਫਾਦਰ ਸਾਹਿਬ ਤੋਂ ਕੀ ਕੁਝ ਸਿੱਖਦੇ ਹੋ?
ਦੇਖੋ, ਕੱਲ੍ਹ ਵੋਟਾਂ ਪਈਆਂ ਹੈਗੀਆਂ ਸਾਰੇ ਲੋਕਾਂ ਨੇ। ਪਹਿਲਾਂ ਸਭ ਤੋਂ ਪਹਿਲੇ ਤਾਂ ਮੈਂ ਸਾਰੇ ਹੀ ਵੋਟਰ ਸਪੋਰਟਰ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਕੱਲ੍ਹ ਬਹੁਤ ਜੋਸ਼ ਦੇ ਨਾਲ ਵੋਟਾਂ ਪਾਈਆਂ, ਜੋ ਲੋਕਤੰਤਰ ਦਾ ਪਰਬ ਸੀ ਕੱਲ੍ਹ।
ਹੂੰ ਹੂੰ
ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਜੋ ਬੜਾ ਵੱਡਾ ਅਧਿਕਾਰ ਦਿੱਤਾ ਹੈ, ਵੋਟ ਦਾ ਅਧਿਕਾਰ, ਸੋ ਸਾਰੇ ਲੋਕਾਂ ਨੇ ਉਸ ਦਾ ਬਖੂਬੀ ਇਸਤੇਮਾਲ ਕੀਤਾ ਔਰ ਆਪਣੀ ਵੋਟ ਪਾ ਕੇ ਆਏ।
ਹੂੰ
ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਨਾਲ ਹੀ ਮੈਂ ਚਾਹਾਂਗਾ ਕਿ ਜੋ ਅਨੁਸ਼ਾਸਿਤ ਹੋ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ, ਸ਼ਾਂਤਮਈ ਵਾਤਾਵਰਨ ਵਿੱਚ ਵੋਟਾਂ ਜੋ ਪਈਆਂ ਨੇ, ਇਹ ਬਹੁਤ ਸ਼ਲਾਘਾਯੋਗ ਹੈ।
ਹੂੰ ਹੂੰ
ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਮੇਰੇ ਨਾਲ ਸਾਥੀ ਜਿਹੜੇ ਬਾਹਰੋਂ ਵੀ ਆਏ ਸਨ, ਐਮ ਐਲ ਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਲੰਟੀਅਰ, ਸਾਰਿਆਂ ਦਾ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਬਹੁਤ ਪਿਆਰ ਕਰਦੀ ਹੈ, ਉਹ ਸਾਰੇ ਪਰਿਵਾਰ ਦੇ ਨਾਲ ਇੱਥੇ ਆ ਕੇ ਦੋ ਹਫ਼ਤੇ ਰਹੇ, ਲਗਾਤਾਰ ਪ੍ਰਚਾਰ ਕੀਤਾ ਹੈ।
ਹੂੰ ਹੂੰ
ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਅੱਛਾ, ਕਿਵੇਂ ਦਾ ਰਿਲੈਕਸ ਕਿਵੇਂ ਦਾ ਚੱਲ ਰਿਹਾ ਹੈਗਾ? ਫਾਦਰ ਸਾਹਿਬ ਤੁਹਾਡੇ ਕਹਿੰਦੇ ਨੇ ਕਿ ਜਦੋਂ ਮੈਂ ਚੋਣਾਂ ਲੜਦਾ ਸੀਗਾ, ਜਦੋਂ ਵੋਟਾਂ ਪੈ ਜਾਂਦੀਆਂ ਸੀ, ਉਸ ਤੋਂ ਬਾਅਦ ਮੈਂ ਸਿੱਧਾ ਮੰਜੇ ਦੇ ਉੱਤੇ ਆ ਕੇ ਲੇਟ ਜਾਂਦਾ ਸੀਗਾ। ਤੁਸੀਂ ਹਜੇ ਵੀ ਮੀਟਿੰਗ ਕਰ ਰਹੇ ਹੋ, ਮਨ ਦੇ ਵਿੱਚ ਹਜੇ ਵੀ ਇੱਛਾ ਹੈਗੀ ਕੰਮ ਕਰਨ ਦੀ ਜਾਂ ਫਿਰ ਥਕਾਵਟ ਹੋ ਰਹੀ ਹੈ ਹੁਣ?
ਵੀ ਕੱਲ੍ਹ ਜੋ ਹੈ ਅਸੀਂ ਰਾਤ ਨੂੰ ਆਰਾਮ ਕੀਤਾ ਹੈ।
ਹੂੰ
ਅੱਜ ਅਸੀਂ ਸਾਰੇ ਵਰਕਰ ਸਾਹਿਬਾਨ ਨੂੰ ਬੁਲਾਇਆ ਹੈ ਤਾਂ ਕਿ ਅਸੀਂ ਜੋ ਕੱਲ੍ਹ ਵੋਟਾਂ ਹੋਈਆਂ ਹਨ, ਕਿੰਨੀ ਕਿੰਨੀ ਵੋਟ ਪਈ ਹੈ, ਕਿਸ ਕਿਸ ਬੂਥ ਤੋਂ, ਉਹਦੇ ਬਾਰੇ ਚਰਚਾ ਕਰ ਰਹੇ ਹੈਗੇ ਹਾਂ।
ਹੂੰ ਹੂੰ
ਔਰ ਵਰਕਰ ਬਹੁਤ ਉਤਸ਼ਾਹਿਤ ਹੈ ਔਰ ਅਸੀਂ ਵੀ ਸਾਰੇ ਬੜੇ ਕੰਫਰਟੇਬਲ ਹੈਗੇ ਹਾਂ ਕਿ ਜੋ ਹੈ ਲੋਕਾਂ ਨੇ ਜੋ ਸਾਨੂੰ ਫਤਵਾ ਦਿੱਤਾ, ਜੋ ਨਜ਼ਰ ਆ ਰਿਹਾ, ਕੋਈ ਵੀ ਚੀਜ਼ ਜਿਹੜੀ ਹੈਗੀ ਪਹਿਲੇ ਨਜ਼ਰ ਆ ਜਾਂਦੀ ਹੈਗੀ ਕਿ ਲੋਕਾਂ ਦਾ ਰੁਝਾਨ ਕੀ ਹੈਗਾ।
ਹੂੰ ਹੂੰ
ਸੋ ਮੈਨੂੰ ਬੜੀ ਖੁਸ਼ੀ ਵੀ ਹੈ ਔਰ ਮੈਂ ਧੰਨਵਾਦੀ ਵੀ ਹਾਂ ਜਨਤਾ ਦਾ ਤਾਂ ਕਿ ਉਹਨਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਹੈ।
ਅੱਛਾ, ਕੱਲ੍ਹ ਟੱਕਰ ਟੱਕਰ ਲੱਗੀ ਕਿ ਬਈ ਮੁਕਾਬਲਾ ਟਫ ਹੈਗਾ ਹੈ, ਜਿੱਤਣਾ ਅ, ਆਸਾਨ ਨਹੀਂ ਹੋਵੇਗਾ, ਟੱਕਰ ਲੱਗ ਰਹੀ ਸੀ ਕੱਲ੍ਹ?
ਪਰ ਤੁਸੀਂ ਵੀ ਮੇਰੇ ਖਿਆਲ ਦੇ ਵਿੱਚ ਇਲਾਕੇ 'ਚ ਤੁਸੀਂ ਘੁੰਮ ਰਹੇ ਸੀ, ਪਰ ਮੈਨੂੰ ਲੱਗਦਾ ਕਿ ਕਿਤੇ ਵੀ ਕੋਈ ਐਸੀ ਵੀ ਚੀਜ਼ ਨਜ਼ਰ ਨਹੀਂ ਆਈ ਹੈਗੀ, ਨਾ ਕਾਂਗਰਸ ਔਰ ਨਾ ਬੀਜੇਪੀ, ਕਿਤੇ ਵੀ ਮੁਕਾਬਲੇ 'ਚ ਸਾਨੂੰ ਨਜ਼ਰ ਨਹੀਂ ਆਈ।
ਹੂੰ
ਉਹਨਾਂ ਦੇ ਬੂਥ ਵੀ ਖਾਲੀ ਸੀ, ਲੋਕਾਂ ਦਾ ਰੁਝਾਨ ਵੀ ਨਹੀਂ ਸੀ ਉਹਨਾਂ ਦੇ ਵੱਲ।
ਹੂੰ ਹੂੰ
ਸੋ ਇਸ ਕਰਕੇ ਜੋ ਹੈ ਉਹ ਸਾਫ਼ ਨਜ਼ਰ ਆ ਰਿਹਾ ਸੀ ਕਿ ਉਹ ਬਹੁਤ ਬੌਖਲਾਹਟ ਦੇ ਵਿੱਚ ਬਹੁਤ ਬਹੁਤ ਤਰ੍ਹਾਂ ਦੀਆਂ ਗੱਲਾਂ ਬਿਆਨ ਦੇ ਰਹੇ ਸੀ।
ਹੂੰ
ਸੋ ਮੈਂ ਬਹੁਤ ਧੰਨਵਾਦੀ ਹਾਂ ਇੱਕ ਵਾਰੀ ਫਿਰ। ਬਾਕੀ ਮੈਂ ਵਰਕਰਾਂ ਨੂੰ ਮਿਲ ਰਿਹਾ ਔਰ ਆਪਣੀ ਜਨਤਾ 'ਚ ਫਿਰ ਜਾ ਰਿਹਾ ਮੈਂ, ਦੋ ਤਿੰਨ ਜਗ੍ਹਾ ਫੰਕਸ਼ਨ ਨੇ, ਉੱਥੇ ਵੀ ਜਾਊਂਗਾ, ਕਿਉਂਕਿ ਇੱਕ ਹਿੱਸਾ ਹੈ, ਇਲੈਕਸ਼ਨ ਹੁਣ ਹੋ ਗਿਆ ਹੈ, ਤੇਰਾਂ ਨੂੰ ਰਿਜ਼ਲਟ ਆਏਗਾ ਔਰ ਜੋ ਵੀ ਜਨਤਾ ਫਤਵਾ ਦੇਗੀ, ਮੈਂਡੇਟ ਦੇਗੀ, ਉਹਨੂੰ ਖਿੜੇ ਮੱਥੇ ਸਵੀਕਾਰ ਕਰਾਂਗੇ ਔਰ ਉਹਦੇ ਬਾਅਦ ਜੋ ਜਨਤਾ ਦੀ ਸੇਵਾ ਲਗਾਤਾਰ ਅਸੀਂ ਜਾਰੀ ਪਹਿਲੇ ਵੀ ਕਰ ਰਹੇ ਹਾਂ, ਅੱਗੋਂ ਵੀ ਜਾਰੀ ਰਹੇਗੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੋਰ ਵੀ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਘਰ ਦੇ ਵਿੱਚ ਅ, ਇਸ ਵਕਤ ਰਿਲੈਕਸ ਮੋਡ ਚੱਲ ਰਿਹਾ ਹੈ। ਕਿਵੇਂ ਦਾ ਇਸ ਵਕਤ ਰਿਲੈਕਸ ਮੋਡ ਹੈਗਾ ਹੈ ਫੈਮਿਲੀ ਦੇ ਨਾਲ? ਡੇ ਵਨ ਤੋਂ ਜਦੋਂ ਤੋਂ ਇਲੈਕਸ਼ਨ ਅਨਾਉਂਸ ਹੋਈ ਹੈ, ਤੁਸੀਂ ਚੱਲ ਰਹੇ ਹੋ, ਕਿਵੇਂ ਦਾ ਫੀਲ ਹੋ ਰਿਹਾ ਇਸ ਵਕਤ ਰਿਲੈਕਸ?
ਜੀ, ਬਹੁਤ ਰਿਲੈਕਸ ਫੀਲ ਹੋ ਰਿਹਾ ਜੀ। ਲੋਕਾਂ ਦਾ ਜੋਸ਼ ਦੇਖ ਕੇ ਸਾਡੇ ਮਨਾਂ ਦੇ ਵਿੱਚ ਬਹੁਤ ਖੁਸ਼ੀ ਹੈ।
ਹੂੰ ਹੂੰ
ਸਾਰੇ ਪਰਿਵਾਰ ਬਹੁਤ ਖੁਸ਼ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕੀਤੀ ਜਾਏਗੀ।
ਹੂੰ ਤੁਸੀਂ ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਐਜ਼ ਅ ਪਰਿਵਾਰ ਦੇ ਵਿੱਚ ਰਹੇ ਹੋ, ਕਿ ਕਿਹੋ ਜਿਹੀ ਇਸ ਵਕਤ ਰਿਲੈਕਸ ਮੋਡ ਕਿਹੋ ਜਿਹਾ ਹੋ ਰਿਹਾ ਪਰਿਵਾਰ ਦੇ ਵਿੱਚ? ਕਿਉਂਕਿ ਡੇ ਬਾਈ ਡੇ ਜਦੋਂ ਇਲੈਕਸ਼ਨ ਜਾਂ ਫਿਰ ਵੋਟਾਂ ਦੇ ਦਿਨ ਹੁੰਦੇ ਸੀਗੇ, ਭੱਜ ਦੌੜ ਘਰ ਦੇ ਵਿੱਚ ਲੱਗੀ ਰਹਿੰਦੀ ਸੀਗੀ, ਤੇ ਹੁਣ ਕਿਵੇਂ ਦਾ ਰਿਲੈਕਸ ਫੀਲ ਹੋ ਰਿਹਾ?
जैसे पहले वो वोटिंग से पहले ऐसे बैठने का समय भी नहीं मिलता, सारे सुबह जल्दी चले जाते थे, रात को लेट आते थे, तो अब सारे इकट्ठे बैठे हैं तो काफ़ी अच्छा सही फील हो रहा है।
ਹੂੰ ਹੂੰ ਹੂੰ, ਠੀਕ ਹੈ। ਹੋਰ ਅ, ਚੁੰਨੀ ਲਾਲ ਭਗਤ ਜੀ ਨਾਲ ਆਪਾਂ ਗੱਲਬਾਤ ਹੋਰ ਕਰਾਂਗੇ। ਅੱਛਾ, ਸਿਆਸੀ ਪਾਰਟੀਆਂ ਇਸ ਵਕਤ ਬੜਾ ਜ਼ੋਰ ਲਗਾ ਰਹੀਆਂ ਸੀਗੀਆਂ ਵੀ ਕਹਿੰਦੀਆਂ ਸੀਗੀਆਂ ਕਿ ਚੁੰਨੀ ਲਾਲ ਭਗਤ ਜੀ ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿ ਕੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਕਰੀਆਂ ਨੇ।
ਇਹ ਜਿਹੜਾ ਨਾ ਇਹ ਇਲੈਕਸ਼ਨ ਮੈਂ ਲੜਿਆ ਹੈਗਾ, ਮੇਰੇ ਪਿਤਾ ਜੀ ਨੇ, ਔਰ ਇਹ ਰਿਟਾਇਰ ਹੈਗੇ ਨੇ ਔਰ ਆਪਣੀ ਰਿਟਾਇਰਡ ਜ਼ਿੰਦਗੀ ਬਤੀਤ ਕਰ ਰਹੇ ਨੇ, ਠੀਕ ਹੈ।
ਹੂੰ ਅੱਛਾ, ਇਹ ਖੁਸ਼ੀ ਦੇ ਹੰਝੂ ਨੇ ਭਗਤ ਜੀ, ਖੁਸ਼ੀ ਦੇ ਹੰਝੂ ਨੇ?
ਹਾਂ, ਬਿਲਕੁਲ, ਬੜਾ ਖੁਸ਼ੀ, ਬੜਾ ਬੜਾ ਖੁਸ਼ੀ, ਬੜਾ ਖੁਸ਼ੀ ਦੀ ਗੱਲ ਹੈਗੀ ਹੈ। ਤੂੰ ਹੁਣ ਮਤਲਬ ਜਿਹੜੀ ਗੱਲ ਕਰਨੀ ਮੈਂ ਬਿਲਕੁਲ ਕਰ ਕਰੋ।
ਠੀਕ ਠੀਕ ਠੀਕ
ਮਾਤਾ ਪਿਤਾ ਨੂੰ ਬਹੁਤ ਖੁਸ਼ੀ ਹੁੰਦੀ ਹੈਗੀ ਜਦੋਂ ਕੋਈ ਬੱਚਾ ਕਾਮਯਾਬ ਹੁੰਦਾ ਨਾ, ਉਹਨਾਂ ਦੇ ਮਨ ਵਿੱਚ ਬਹੁਤ ਖੁਸ਼ੀ ਹੈਗੀ ਹੈ। ਤਾਂ ਕਿ ਜੋ ਹੈ ਇਹ ਜਿਹੜਾ ਸਾਰਾ ਹੀ ਇੱਕ ਬੜਾ ਵੱਡਾ ਜਦੋਂ ਇੱਕ ਚੇਂਜ ਓਵਰ ਹੁੰਦਾ ਹੈਗਾ, ਜੋ ਮਾਂ ਬਾਪ ਦਾ ਸੁਪਨਾ ਹੁੰਦਾ ਜਦੋਂ ਪੂਰਾ ਹੋਣ ਵਾਲਾ ਹੋਏ ਨਾ, ਨਜ਼ਰ ਆਉਂਦਾ ਹੋਏ, ਤੇ ਮਾਂ ਬਾਪ ਸਾਰੇ ਖੁਸ਼ ਹੁੰਦੇ ਨੇ, ਖੁਸ਼ੀ ਹੁੰਦੀ ਹੈ।
ਹੂੰ ਆਟੋਮੈਟਿਕਲੀ ਖੁਸ਼ੀ ਦੇ ਆਂਸੂ ਆ ਜਾਂਦੇ ਨੇ।
ਤੇ ਨਾਲੇ ਸਮਾਜ ਸਿੰਘ ਬੜਾ ਵੱਡਾ ਜਦੋਜਹਿਦ, ਮੈਂ ਪੱਚੀ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ ਸੀ, ਸਮਾਜ ਵਿਚਰ ਰਿਹਾ ਸੀ, ਮੈਂ ਮੈਂ ਘਰ ਘਰ ਜਾ ਰਿਹਾ ਸੀ, ਲੋਕਾਂ ਦੀ ਹਰ ਖੁਸ਼ੀ ਗਮੀ 'ਚ ਮੈਂ ਉੱਥੇ ਪਹੁੰਚਦਾ ਸੀ।
ਬਿਲਕੁਲ। ਹੂੰ
ਇੱਕ ਵਾਰੀ ਫਿਰ ਮੈਂ ਸਾਰੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਸਾਥ ਦਿੱਤਾ, ਸਹਿਯੋਗ ਕੀਤਾ। ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਅ, ਪਰਿਵਾਰ ਦੇ ਵਿੱਚ ਇਸ ਵਕਤ ਕਾਫੀ ਖੁਸ਼ੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਵੋਟਾਂ ਪਈਆਂ ਨੇ, ਉਸ ਹਿਸਾਬ ਨਾਲ ਇਹ ਲੱਗ ਰਿਹਾ ਕਿ ਮਹਿੰਦਰ ਭਗਤ ਹੋਰੀ ਜਿੱਤ ਸਕਦੇ ਨੇ। ਹਰੇਕ ਵਰਕਰ ਦੇ ਨਾਲ, ਹਰੇਕ ਬੂਥ ਮੈਂਬਰ ਦੇ ਨਾਲ ਇਸ ਵਕਤ ਭਗਤ ਪਰਿਵਾਰ ਜਿਹੜਾ ਹੈ ਉਹ ਮੁਲਾਕਾਤ ਕਰ ਰਿਹਾ ਹੈ, ਗੱਲਬਾਤ ਕਰ ਰਿਹਾ ਹੈ, ਤਾਂ ਕਿ ਪਤਾ ਲੱਗ ਸਕੇ ਕਿ ਕਿੰਨੀਆਂ ਕੁ ਵੋਟਾਂ ਕਿਸ ਬੂਥ ਦੇ ਉੱਤੇ ਪਾਈਆਂ ਨੇ ਤੇ ਜਿੱਤ ਦੇ ਨਜ਼ਦੀਕ ਅਸੀਂ ਕਿੰਨੇ ਕੁ ਹੈਗੇ ਹਾਂ। ਪਰਿਵਾਰ ਦੇ ਵਿੱਚ ਇਸ ਵਕਤ ਕਾਫੀ ਖੁਸ਼ੀ ਨੂੰ ਦੇਖਣ ਦੇਖਣ ਨੂੰ ਜਿਹੜੀ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ। ਉਮੀਦ ਕਰਦੇ ਹਾਂ ਤਸਵੀਰ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times.